ਨੂੰ ਆਪਾਂ ਤਰੱਕੀਆਂ ਦੇ ਰਾਹ ਤੇ ਪਾਉਣਾ ਹੈ। 11 ਤਰੀਕ ਨੂੰ ਸਾਥ ਦੇ ਦਿਓ। ਧੰਨਵਾਦ।
ਮਾਨ ਸਾਹਿਬ, ਬਾਰਡਰ ਦੇ ਪਿੰਡਾਂ 'ਚ ਤਾਂ ਲੋਕ ਕਹਿ ਰਹੇ ਕਿ ਪਹਿਲੀ ਵਾਰੀ ਕੋਈ ਆਇਆ।
ਹਾਂਜੀ,
ਤੁਸੀਂ ਬਾਰਡਰ ਵਾਲੇ ਪਿੰਡਾਂ ਦਾ ਕੀ ਦਰਦ ਦੇਖਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਬੜੇ ਦੁੱਖ ਦੀ ਗੱਲ ਹੈ ਕਿ ਆਜ਼ਾਦੀ ਤੋਂ ਬਾਅਦ ਇਹਨਾਂ ਪਿੰਡਾਂ 'ਚ ਕੋਈ ਆਇਆ ਹੀ ਨਹੀਂ।
ਯਾਰ ਇੰਨਾ ਨਾ ਕਰੋ।
ਮੁੱਖ ਮੰਤਰੀ ਬੜੇ ਇਸ ਇਲਾਕੇ ਤੋਂ ਵੀ ਬਣੇ, ਐਮਪੀ ਬਣੇ, ਐਮਐਲਏ ਬਣ ਕੇ ਜਾਂਦੇ ਰਹੇ, ਕੋਈ ਆਇਆ ਹੀ ਨਹੀਂ ਇਹਨਾਂ ਕੋਲੇ ਸਰਕਾਰ ਵੱਲੋਂ। ਤੇ ਜਿਹੜੇ ਮਰਜ਼ੀ ਪਿੰਡ ਜਾ ਕੇ ਪੁੱਛ ਲੈਂਦੇ, ਉਹ ਕਹਿੰਦੇ ਨਾ ਜੀ, ਸਾਡੇ ਤਾਂ ਕੋਈ ਆਇਆ ਨਹੀਂ। ਸੋ ਲਾਵਾਰਸ ਛੱਡੇ ਹੋਏ ਆ ਲੋਕ। ਸਿਰਫ ਇਹਨਾਂ ਨੇ ਆਪਣੇ ਪੁੱਤ ਭਤੀਜੇ, ਆਪਣੇ ਸਾਲੇ ਜੀਜਿਆਂ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਪਾਲਿਆ, ਆਪਦੀਆਂ ਪੀੜ੍ਹੀਆਂ ਪਾਲੀਆਂ ਨੇ, ਹੋਰ ਕੁਝ ਨਹੀਂ ਕੀਤਾ। ਸੋ ਲੋਕ ਜਿਹੜੇ ਨੇ ਆਪਣੇ ਆਪ ਆਏ ਨੇ, ਇਹਨਾਂ ਨੂੰ ਪੁੱਛ ਲਓ ਤੁਸੀਂ ਵੀ ਕੀ ਕਰਨਗੇ ਇਸ ਵਾਰ 11 ਤਰੀਕ ਨੂੰ। ਸੋ ਇੱਕ ਤਾਂ ਪਹਿਲਾਂ ਹੀ ਬਾਰਡਰ ਏਰੀਆ ਹੈ, ਕੋਈ ਫੈਕਟਰੀ ਜਾਂ ਕੋਈ ਸਕੂਲ 'ਚ ਮਾਸਟਰ ਜਾਂ ਹਸਪਤਾਲ 'ਚ ਡਾਕਟਰ ਆਉਣ ਤੋਂ ਪਹਿਲਾਂ ਹੀ ਜਾਂ ਆ ਜਾਂਦੇ ਨੇ ਜਾਂ ਬਦਲੀਆਂ ਕਰਾ ਜਾਂਦੇ ਨੇ। ਸੋ ਅਸੀਂ ਹੁਣ ਇਹ ਪਾਲਿਸੀ ਲੈ ਕੇ ਆਏ ਹਾਂ ਕਿ ਜਿਹੜੇ ਸਰਕਾਰੀ ਸਕੂਲਾਂ 'ਚ, ਸਰਕਾਰੀ ਹਸਪਤਾਲਾਂ 'ਚ ਡਾਕਟਰ ਬਣਨਗੇ, ਸਰਕਾਰੀ ਮੈਡੀਕਲ ਕਾਲਜਾਂ 'ਚ, ਤੇ ਉਹਨਾਂ ਨੂੰ 2 ਸਾਲ ਬਾਰਡਰ ਦੇ ਏਰੀਏ 'ਚ ਰਹਿਣਾ ਪਊਗਾ। ਮਾਸਟਰਾਂ ਨੂੰ ਡਿਊਟੀ ਜਿਹੜੀ ਹੈ ਮਾਸਟਰ ਕਰਾਂਗੇ ਇੱਥੇ, ਤਾਂ ਕਿ ਇਹ ਇਲਾਕੇ ਦੇ ਲੋਕ ਵੀ ਪੜ੍ਹ ਲਿਖ ਕੇ ਇੱਥੇ ਸਕੂਲ ਯੂਨੀਵਰਸਿਟੀਆਂ ਬਣਾ ਕੇ ਇਸ ਇਲਾਕੇ ਨੂੰ ਤਰੱਕੀਆਂ ਕਰਾਂ।
ਇੱਕ ਇੱਕ ਇੱਕ
ਸੀਐਮ ਸਾਹਿਬ, ਕੁੜੀਆਂ ਨੇ ਵਰਲਡ ਕੱਪ ਜਿੱਤਿਆ ਸਰ, ਵਰਲਡ ਕੱਪ ਕੀ ਕਹਿਣਾ ਚਾਹੋਗੇ
ਬਹੁਤ ਬਹੁਤ ਮੁਬਾਰਕਾਂ ਦੇਵਾਂਗੇ ਜੀ। ਦੇਖੋ, ਖੇਡਾਂ 'ਚ ਪੰਜਾਬੀ ਹਮੇਸ਼ਾ ਅੱਗੇ ਰਹੇ ਆ। ਅਸੀਂ ਵੀ ਖੇਡਾਂ ਵਤਨ ਪੰਜਾਬ ਦੀਆਂ ਚਲਾ ਰਹੇ ਹਾਂ, ਗਰਾਊਂਡ ਬਣਾ ਰਹੇ ਹਾਂ, ਅਪਡੇਟਡ ਗਰਾਊਂਡ ਬਿਲਕੁਲ ਲੇਟੈਸਟ, ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਮਾੜੀ ਸੰਗਤ ਤੋਂ ਬਚਣ, ਨਸ਼ਿਆਂ ਨੁਸ਼ਿਆਂ ਵਾਲੇ ਪਾਸੇ ਉਹਨਾਂ ਧਿਆਨ ਨਾ ਜਾਵੇ। ਤੇ ਤਿੰਨ ਪਲੇਅਰ ਜਿਹੜੇ ਇਸ ਟੀਮ ਦੇ ਵਿੱਚ, ਕੁੜੀਆਂ ਦੀ ਟੀਮ 'ਚ ਜਿਹੜੀ ਜਿੱਤੀ ਹੈ, ਹਰਮਨਪ੍ਰੀਤ ਕੈਪਟਨ ਹੈ, ਹਰਲੀਨ ਦਿਓਲ ਤੇ ਅਮਨਜੋਤ, ਤਿੰਨ ਕੁੜੀਆਂ ਸਾਡੀਆਂ ਪੰਜਾਬ ਦੀਆਂ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜਿੱਤਣ ਦੇ ਵਿੱਚ।
ਜੀ?
ਸਾਡਾ ਕੈਪਟਨ ਜਿਹੜਾ, ਤਿੰਨ ਪਲੇਅਰ ਸਾਡੇ ਜਿਹੜੇ ਉਹ ਮੁੰਡਿਆਂ ਦੀ ਟੀਮ 'ਚ ਨੇ, ਸ਼ੁਭਮਨ ਗਿੱਲ, ਅਭਿਸ਼ੇਕ ਸ਼ਰਮਾ amritsar ਤੋਂ ਹੀ ਹੈ ਤੇ ਅਰਸ਼ਪ੍ਰੀਤ, ਸੋ ਤਿੰਨ ਉਧਰ ਨੇ। ਤੇ ਹਾਕੀ ਦੇ ਵਿੱਚ ਸਾਡੇ 11 ਚੋਂ 9 ਨੇ, ਕੈਪਟਨ ਸਾਡਾ ਹਰਮਨਪ੍ਰੀਤ, ਉਹਦਾ ਵੀ ਕੈਪਟਨ ਹੈ। ਫੁੱਟਬਾਲ ਦੀ ਟੀਮ ਦਾ ਕੈਪਟਨ ਸਾਡਾ ਪੰਜਾਬੀ ਹੈ। ਅਸੀਂ ਕਿਸੇ ਪੱਖੋਂ ਘੱਟ ਨਹੀਂ। ਐਵੇਂ ਸਾਡੇ ਤੇ ਇਲਜ਼ਾਮ ਲਾਤੇ ਇਹਨਾਂ ਨੇ, ਇਹਨਾਂ ਨੇ ਸਾਡੀਆਂ ਨਸਲਾਂ ਬਰਬਾਦ ਕਰਨ ਲੱਗੇ। ਅਸੀਂ ਪੰਜਾਬ ਨੂੰ ਵਾਪਸ ਪੰਜਾਬੀਅਤ ਤੇ ਲੈ ਕੇ ਆਵਾਂਗੇ। ਛਿੰਝਾਂ, ਕਬੱਡੀਆਂ, ਘੋਲ, ਗਿੱਧੇ, ਭੰਗੜੇ, ਹੈ ਨਾ, ਜਿਹੜੇ ਸਾਡੇ ਪੰਜਾਬ ਦੀ ਜਿਹੜੀ ਫੌਜ 'ਚ ਭਰਤੀ ਹੋਣਾ ਸਾਡੇ ਪੰਜਾਬ ਦੀ ਪਛਾਣ ਸੀ, ਇਹ ਪਛਾਣ ਵਾਪਸ ਲੈ।
ਜੀ।
ਮਾਨ ਸਾਹਿਬ, ਇੱਕ ਬਿਹਾਰ 'ਚ ਸਟਾਰ ਪ੍ਰਚਾਰਕ ਚੋਂ ਚੰਨੀ ਹੋਰਾਂ ਦਾ ਨਾਂ ਕੱਟਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਸੀਐਮ ਸਾਹਿਬ, ਸੈਨੇਟ,
ਕਰਤੂਤਾਂ ਕਰਕੇ ਕੱਟੇ ਗਏ ਜੀ। ਗਾਲਾਂ ਕੱਢਦੇ ਆ ਜੀ, ਉਹ ਗਾਲਾਂ ਕੱਢਦੇ ਬਿਹਾਰ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ, ਠੀਕ ਹੈ ਨਾ। ਆਪ ਉਹਨਾਂ ਦੇ ਜਦੋਂ ਫਿਰ ਇਹੋ ਜਿਹਾ ਮੌਕਾ ਆਉਂਦਾ, ਉਦੋਂ ਫਿਰ ਉਹਨਾਂ ਦਾ ਨਾਂ ਕੱਟ ਦਿੰਦੇ ਨੇ। ਪਹਿਲਾਂ ਧਿਆਨ ਨਾਲ ਬੋਲਿਆ ਕਰੋ, ਪਹਿਲਾਂ ਧਿਆਨ ਨਾਲ ਬੋਲ ਲੈਂਦੇ ਆ ਹਾਲਾਤ ਨਾ ਹੁੰਦੇ। ਸੋ ਉਹ ਉਦੋਂ 2-4 ਮਿੰਟ ਵਾਸਤੇ ਤਾੜੀਆਂ ਮਰਵਾਉਣ ਵਾਸਤੇ ਸਾਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਉਹ ਚੱਕਰ 'ਚ ਮਾਰੇ।
ਸੀਐਮ ਸਾਹਿਬ, ਪੀਯੂ ਦੀ ਸੈਨੇਟ ਭੰਗ ਹੋਈ ਹੈ। ਰਵਨੀਤ ਬਿੱਟੂ ਕਹਿ ਰਹੇ ਕਿ 2 ਸਾਲ ਹੋ ਗਏ ਰਿਪੋਰਟ ਆਈ ਨੂੰ, ਸਰਕਾਰ ਕੀ ਕਰ ਰਹੀ ਸੀ? ਰਵਨੀਤ ਬਿੱਟੂ ਨੇ ਲਿਵਿੰਗ ਇੰਡੀਆ ਨਿਊਜ਼ ਤੇ ਬਿਆਨ ਦਿੱਤਾ ਹੈ।
ਰਵਨੀਤ ਬਿੱਟੂ ਨੂੰ ਕਹੋ ਤੁਸੀਂ ਇਹ ਰਿਪੋਰਟ ਜਾਰੀ ਕਿਵੇਂ ਕੀਤੀ? ਵਿਧਾਨ ਸਭਾ ਦੇ ਵਿੱਚ ਐਕਟ ਬਣਿਆ ਹੋਇਆ ਹੈ ਪੰਜਾਬ ਯੂਨੀਵਰਸਿਟੀ ਦਾ, ਉਹਨੂੰ ਐਕਟ ਨੂੰ ਤੁਸੀਂ ਨੋਟੀਫਿਕੇਸ਼ਨ ਨਾਲ ਕਿਵੇਂ ਰੱਦ ਕਰ ਸਕਦੇ ਹੋ? ਜਾਂ ਤਾਂ ਵਿਧਾਨ ਸਭਾ ਹੀ ਅਮੈਂਡ ਕਰੇ ਉਹਨੂੰ, ਜਾਂ ਫਿਰ ਲੋਕ ਸਭਾ 'ਚ ਜਾਵੇ। ਨਾ ਲੋਕ ਸਭਾ 'ਚ ਗਈ, ਨਾ ਪੰਜਾਬ ਦੀ ਵਿਧਾਨ ਸਭਾ ਨੇ ਕੋਈ ਫੈਸਲਾ ਲਿਆ। ਇਹ ਪੰਜਾਬ BJP ਜਿਹੜੀ ਹੈ, ਇਹ ਪੰਜਾਬ ਦੇ ਹੱਕ ਮਾਰਨ ਦਾ ਕੋਈ ਵੀ ਮੌਕਾ ਜਾਣ ਨਹੀਂ ਦਿੰਦੀ, ਚਾਹੇ ਉਹ ਭਾਖੜਾ ਡੈਮ ਦਾ ਹੋਵੇ, ਉਹ ਮੁੱਦੇ 'ਤੇ ਅਸੀਂ ਚਿੱਠੀ ਲਿਖੀ ਹੈ, ਚਾਹੇ ਉਹ ਸਾਡੀ ਯੂਨੀਵਰਸਿਟੀ ਹੋਵੇ, ਭਾਵੇਂ ਉਹ ਸਾਨੂੰ 1600 ਕਰੋੜ ਰੁਪਈਆ ਅਨਾਉਂਸ ਕਰਕੇ ਗਏ ਸੀ ਹੜ੍ਹਾਂ ਦਾ, ਹਜੇ ਤੱਕ 1 ਰੁਪਈਆ ਨਹੀਂ ਆਇਆ। ਕੋਈ ਵੀ ਪੰਜਾਬ ਦੇ ਹੱਕ ਦੀ ਕੋਈ ਗੱਲ ਹੋਵੇ, ਸਾਡਾ ਜਿਹੜਾ RDF ਦਾ ਰੂਰਲ ਡਿਵੈਲਪਮੈਂਟ ਫੰਡ ਆ ਸੜਕਾਂ ਦਾ, ਠੀਕ ਹੈ ਨਾ, 8000 ਕਰੋੜ ਰੁਪਈਆ ਉਹਦਾ ਰੋਕੀ ਬੈਠੇ ਆ। ਬਥੇਰੀਆਂ ਕੋਸ਼ਿਸ਼ਾਂ ਕਰ ਰਹੇ ਆ। ਰਵਨੀਤ ਬਿੱਟੂ ਜੀ ਜਿਹੜੇ ਚੰਡੀਗੜ੍ਹ ਦੇ ਵਿੱਚ ਉਹ ਪੁਰਾਣੀ 4 ਪੀੜ੍ਹੀਆਂ ਤੋਂ ਕੋਠੀ ਦੱਬੀ ਬੈਠੇ ਆ, ਉਹ ਛਡਾਉਣੀ ਕਿਹਨੇ ਹੈ? ਚੰਡੀਗੜ੍ਹ ਪ੍ਰਸ਼ਾਸਨ ਨੇ। ਚੰਡੀਗੜ੍ਹ ਪ੍ਰਸ਼ਾਸਨ 'ਚ ਕੌਣ ਹੈ? ਯੂਟੀ ਦੇ ਵਿੱਚ ਭਾਜਪਾ। ਸੋ ਆਪ ਤਾਂ ਇਹ ਨਜਾਇਜ਼ ਕਬਜ਼ੇ ਕਰੀ ਬੈਠੇ, ਉਹਨਾਂ ਨੂੰ ਕੀ ਬੋਲਣ ਦਾ ਹੱਕ ਹੈ?
ਇਹਨਾਂ ਨੂੰ ਕਹਿ ਰਹੇ ਨੇ ਕਿ ਫੈਸਲੇ ਪੰਜਾਬ ਦੇ ਹੱਕ 'ਚ ਹੀ ਹੋ ਰਹੇ ਨੇ, ਬਿੱਟੂ ਹੀ ਕਹਿ ਰਹੇ ਨੇ।
ਬਿੱਟੂ ਨੂੰ ਇਹ ਪੰਜਾਬ ਦੇ ਹੱਕ 'ਚ ਲੱਗਦਾ ਹੋਊਗਾ, ਕਿਉਂਕਿ ਉਹਨਾਂ ਨੇ ਇੱਕ ਮਹਿਕਮਾ ਜਿਹਾ ਦੇ ਰੱਖਿਆ ਉਹਨੂੰ ਰੇਲਵੇ ਵਾਲਾ, ਠੀਕ ਹੈ ਨਾ। ਉਹੀ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਹੁੰਦਾ ਸੀ। ਸੋ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਇਹਨਾਂ 'ਚੋਂ ਬੋਲਦਾ ਕਿਹੜਾ ਤੇ ਕਿਹੜੀ ਪਾਰਟੀ 'ਚ ਅੱਜ ਕੱਲ੍ਹ। ਸੋ ਘੱਟੋ ਘੱਟ ਇੱਕ ਥਾਂ ਤੇ ਖੜਨਗੇ।
ਸੀਐਮ ਸਾਹਿਬ, 1600
ਕੈਪਟਨ ਵਾਪਸ ਆ ਗਏ, ਕੈਪਟਨ ਵਾਪਸ ਆ ਗਏ ਨੇ ਤੇ ਫਿਰ ਤੁਹਾਡੇ ਭਾਸ਼ਣਾਂ ਦਾ ਮਜ਼ਾਕ ਉਡਾ ਰਹੇ ਨੇ।
ਬਾਦਲ ਲਗਾਤਾਰ ਇੱਕ ਸਪੀਚਾਂ ਦੇ ਵਿੱਚ ਨਸ਼ੇ ਦੀ ਗੱਲ ਕਰਦੇ, ਪੁਲਿਸ ਪੈਸੇ ਲੈਂਦੀ, ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਮਾਨ ਸਾਹਿਬ ਇਸ ਨੂੰ?
ਗੈਂਗਸਟਰ ਵੀ ਸਰਕਾਰ ਵੱਲੋਂ ਹੈ, ਨਸ਼ਾ ਵੀ ਕੱਲ ਪ੍ਰੈਸ
ਗੈਂਗਸਟਰ।
ਤੇ ਗੈਂਗਸਟਰ ਕੀ ਕੌਣ ਕਹਿੰਦਾ? ਸੁਖਬੀਰ ਬਾਦਲ ਕਹਿੰਦਾ ਕਿ ਗੈਂਗਸਟਰ ਸਰਕਾਰ ਵੱਲੋਂ ਆਏ ਨੇ? ਉਹ ਉਹਨਾਂ ਦੀ ਸਰਕਾਰ ਵੱਲੋਂ ਨਾ।
ਰਾਜਾ ਵੜਿੰਗ ਕਹਿ ਰਹੇ ਇੱਕ ਮਹੀਨੇ 'ਚ ਖਤਮ ਕਰ ਦਾਂਗੇ ਆਪਾਂ।
ਨਹੀਂ, ਇੱਕ ਮਿੰਟ, ਇੱਕ ਮਿੰਟ, ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਕੌਣ ਦਿੰਦਾ? ਅਕਾਲੀ ਦਲ। ਸਮਗਲਰਾਂ ਨੂੰ ਟਿਕਟਾਂ ਕੌਣ ਦਿੰਦਾ? ਕਾਂਗਰਸ। ਇਸ ਪਿੰਡ 'ਚ ਪੁੱਛ ਲਿਓ, ਸੋਨੇ ਦੀ ਇੱਟਾਂ ਚਿੱਟੇ ਦੇ ਕੌਣ ਨੇ ਸਮਗਲਰ, ਪੁੱਛ ਲਿਓ ਪਿੰਡ 'ਚ। ਇਸ 'ਚ ਇਹ ਪਿੰਡ ਵਾਲਿਆਂ ਨੂੰ ਸਾਰਾ ਪਤਾ, ਪੋਤੜੇ ਫਰੋਲ ਦੇਣਗੇ।
ਮਾਨ ਸਾਹਿਬ, ਇਹੀ
ਸੋ ਕਿਰਪਾ ਕਰਕੇ ਅਸੀਂ ਤਾਂ 10 ਸਾਲ ਪੁਰਾਣੀ ਪਾਰਟੀ ਹੈ, ਇਹ ਤਾਂ 1920 ਦੀ ਪਾਰਟੀ ਬਣੀ ਹੋਈ ਹੈ। ਸੋ ਇਸ ਕਰਕੇ ਇਹ ਇਸ ਤਰ੍ਹਾਂ ਦੇ ਘਟੀਆ ਇਲਜ਼ਾਮ ਲਾਉਣ ਦੀ ਕੋਸ਼ਿਸ਼ ਨਾ ਕਰਨ, ਇਹਨਾਂ ਨੇ ਜ਼ਮਾਨਤਾਂ ਜ਼ਬਤ ਹੋਣਗੀਆਂ।
ਸੀਐਮ ਸਾਹਿਬ, ਹਰਜਿੰਦਰ ਧਾਮੀ ਫਿਰ ਪ੍ਰਧਾਨ ਚੁਣੇ ਗਏ ਨੇ ਐਸਜੀਪੀਸੀ ਦੇ ਪੰਜਵੀਂ ਵਾਰ। ਹਰਜਿੰਦਰ ਧਾਮੀ।
ਦੇਖੋ, ਇਹ ਤਾਂ ਆਪਸ 'ਚ ਹੀ ਚੁਣ ਲੈਂਦੇ ਨੇ। ਜਿਵੇਂ ਸੁਖਬੀਰ ਬਾਦਲ ਨਹੀਂ ਚੁਣਿਆ ਗਿਆ, ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ, ਸੁਖਬੀਰ ਬਾਦਲ ਨੇ ਪ੍ਰਵਾਨ ਕਰ ਲਿਆ ਤੇ ਉਹਨੇ ਫਿਰ ਅਗਲੇ ਪ੍ਰਧਾਨਗੀ ਵਾਸਤੇ ਸੁਖਬੀਰ ਬਾਦਲ ਦਾ ਨਾਂ ਉਹਨੇ ਪ੍ਰਪੋਜ਼ ਕਰਤਾ। ਸੁਖਬੀਰ ਬਾਦਲ ਨੇ ਕਹਿਤਾ ਠੀਕ ਹੈ, ਮੈਂ ਤਿਆਰ ਹਾਂ ਪ੍ਰਧਾਨ ਬਣਨ ਵਾਸਤੇ। ਸੁਖਬੀਰ ਬਾਦਲ ਦੇ ਨਾਂ ਦੀ ਤਾਈਦ ਸੁਖਬੀਰ ਬਾਦਲ ਨੇ ਕਰਤੀ ਤੇ ਫਿਰ ਸੁਖਬੀਰ ਬਾਦਲ ਨੇ ਜਦੋਂ ਹਾਂ ਕਰਤੀ ਤਾਂ ਫਿਰ ਸੁਖਬੀਰ ਬਾਦਲ ਪ੍ਰਧਾਨ ਚੁਣਿਆ ਗਿਆ।
ਸੀਐਮ ਸਾਹਿਬ, 1600 ਕਰੋੜ ਚੋਂ ਕਿੰਨੇ ਪੈਸੇ ਆ ਗਏ?
ਇਹ ਤੇ ਚੁਣ ਲੈਂਦੇ ਆ।
1600 ਕਰੋੜ ਚੋਂ ਕਿੰਨੇ ਪੈਸੇ ਆਏ?
ਕੋਈ ਪੈਸਾ ਨਹੀਂ ਆਇਆ, ਕੋਈ ਪੈਸਾ ਨਹੀਂ ਆਇਆ।
Thank you.